ਜਿਵੇਂ ਕਿ ਤੁਹਾਨੂੰ ਪਤਾ ਹੀ ਹੈ ਕਿ ਪਿਛਲੇ ਕਈ ਦਿਨਾਂ ਤੋਂ ਜਿਹੜੀ ਹੈ ਬਾਰਿਸ਼ ਚੱਲ ਰਹੀ ਸੀ ਤੇ ਗੜੇਮਾਰੀ ਵੀ ਕਿਤੇ ਕਿਤੇ ਦੇਖਣ ਨੂੰ ਮਿਲੀ ਹੈ ਤੇ ਖਨੌਰੀ ਬਾਰਡਰ ਤੇ ਬੈਠੇ ਹੋਏ ਕਿਸਾਨਾਂ ਨੂੰ ਜਿਹੜਾ ਉਹ ਠੰਡ ਨਾਲ, ਟੁਰਦੀ ਹੋਈ ਠੰਡ ਨਾਲ ਜਿਹੜਾ ਉਹ ਸਹਿਣਾ ਪਿਆ ਹੈ। ਤੇ ਇਸ ਦੇ ਨਾਲ ਹੀ ਚੱਲਦੇ ਬਹੁਤ ਤਰ੍ਹਾਂ ਦੀਆਂ ਐਕਟੀਵਿਟੀਆਂ ਉੱਥੇ ਜਿਹੜੀਆਂ ਦੇਖਣ ਨੂੰ ਮਿਲੀਆਂ। ਕਿਸਾਨਾਂ ਦੇ ਹੌਸਲੇ ਅਫਜ਼ਾਈ ਦੇ ਲਈ ਬਹੁਤ ਸਾਰੇ ਵੀਰ ਤੇ ਭੈਣਾਂ ਉੱਥੇ ਪਹੁੰਚ ਰਹੀਆਂ ਨੇ। ਇੱਕ ਬੱਚੀ ਨੇ ਇੱਕ ਬਹੁਤ ਹੀ ਵਧੀਆ ਜਿਹੜਾ ਉਹ ਗੀਤ ਗਾਇਆ ਹੈ ਉਹਨਾਂ ਦੇ ਹੌਸਲੇ ਨੂੰ ਬੁਲੰਦ ਕਰਨ ਦੇ ਲਈ। ਤੁਸੀਂ ਸੁਣੋ ਤੇ ਨਾਲ ਹੀ ਸ਼ੇਅਰ ਜ਼ਰੂਰ ਕਰ ਦਿਓ।
ਅੰਬਾਨੀ ਅਡਾਨੀ ਜੁਗਤਾਂ ਲਾ ਗਏ, ਮਾਰੂ ਕਾਲੇ ਕਾਨੂੰਨ ਬਣਾ ਗਏ। ਅੰਬਾਨੀ ਅਡਾਨੀ ਜੁਗਤਾਂ ਲਾ ਗਏ, ਮਾਰੂ ਕਾਲੇ ਕਾਨੂੰਨ ਬਣਾ ਗਏ। ਠੂਠਾ ਸਾਡੇ ਹੱਥ ਫੜਾ ਗਏ ਹੋ, ਠੂਠਾ ਹੱਥ ਫੜਾ ਗਏ, ਤਾਈਓ ਚੜ੍ਹ ਕੇ ਆਇਆ ਪੰਜਾਬ। ਉਸ ਕੌਮ ਦੀਆਂ ਚਿੜੀਆਂ ਨੂੰ ਫਿਰ ਬਣਨਾ ਪੈਂਦਾ ਬਾਜ। ਉਸ ਕੌਮ ਦੀਆਂ ਚਿੜੀਆਂ ਨੂੰ ਫਿਰ ਬਣਨਾ ਪੈਂਦਾ ਬਾਜ। ਉਸ ਕੌਮ ਦੀਆਂ ਚਿੜੀਆਂ ਨੂੰ ਫਿਰ ਬਣਨਾ ਪੈਂਦਾ ਬਾਜ। ਪ੍ਰਾਈਵੇਟ ਮੰਡੀ ਸਿਰ ਮੜਨਗੇ, ਐਮਐਸਪੀ ਨੂੰ ਖਤਮ ਕਰਨਗੇ। ਪ੍ਰਾਈਵੇਟ ਮੰਡੀ ਸਿਰ ਮੜਨਗੇ, ਐਮਐਸਪੀ ਨੂੰ ਖਤਮ ਕਰਨਗੇ। ਜ਼ਮੀਨ ਤੇ ਸਾਡੀ ਆ ਵੜਨਗੇ ਹੋ, ਜ਼ਮੀਨ ਤੇ ਆ ਵੜਨਗੇ, ਪੂਰਾ ਹੋਣ ਨਹੀਂ ਦੇਣਾ ਖਾਬ। ਉਸ ਕੌਮ ਦੀਆਂ ਚਿੜੀਆਂ ਨੂੰ ਫਿਰ ਬਣਨਾ ਪੈਂਦਾ ਬਾਜ। ਉਸ ਕੌਮ ਦੀਆਂ ਚਿੜੀਆਂ ਨੂੰ ਫਿਰ ਬਣਨਾ ਪੈਂਦਾ ਬਾਜ। ਉਸ ਕੌਮ ਦੀਆਂ ਚਿੜੀਆਂ ਨੂੰ ਫਿਰ ਬਣਨਾ ਪੈਂਦਾ ਬਾਜ। ਦੁਨੀਆ ਜਿਹਨੂੰ ਤਖਤ ਬਿਠਾਵੇ, ਜੇ ਉਹ ਵਤਨ ਵੇਚ ਕੇ ਖਾਵੇ। ਦੁਨੀਆ ਜਿਹਨੂੰ ਤਖਤ ਬਿਠਾਵੇ, ਜੇ ਉਹ ਵਤਨ ਵੇਚ ਕੇ ਖਾਵੇ। ਮਜ਼ਲੂਮਾਂ ਤੇ ਜ਼ੁਲਮ ਕਮਾਵੇ ਹੋ, ਮਜ਼ਲੂਮਾਂ ਤੇ ਜ਼ੁਲਮ ਕਮਾਵੇ, ਸਿਰ ਤੇ ਰੱਖ ਕੇ ਤਾਜ। ਉਸ ਕੌਮ ਦੀਆਂ ਚਿੜੀਆਂ ਨੂੰ ਫਿਰ ਬਣਨਾ ਪੈਂਦਾ ਬਾਜ। ਉਸ ਕੌਮ ਦੀਆਂ ਚਿੜੀਆਂ ਨੂੰ ਫਿਰ ਬਣਨਾ ਪੈਂਦਾ ਬਾਜ। ਉਸ ਕੌਮ ਦੀਆਂ ਚਿੜੀਆਂ ਨੂੰ ਫਿਰ ਬਣਨਾ ਪੈਂਦਾ ਬਾਜ। ਧਰਤੀ ਲਹੂ ਲੁਹਾਨ ਹੋ ਜਾਵੇ, ਮਾਨਵਤਾ ਦਾ ਘਾਣ ਹੋ ਜਾਵੇ। ਹਾਂ, ਧਰਤੀ ਲਹੂ ਲੁਹਾਨ ਹੋ ਜਾਵੇ, ਮਾਨਵਤਾ ਦਾ ਘਾਣ ਹੋ ਜਾਵੇ। ਜ਼ਿੰਦਗੀ ਮੌਤ ਸਮਾਨ ਹੋ ਜਵੇ ਹੋ, ਜ਼ਿੰਦਗੀ ਮੌਤ ਸਮਾਨ ਹੋ ਜਵੇ, ਪਲ ਪਲ ਦੀ ਮੁਹਤਾਜ। ਉਸ ਕੌਮ ਦੀਆਂ, ਉਸ ਕੌਮ ਦੀਆਂ ਚਿੜੀਆਂ ਨੂੰ ਫਿਰ ਬਣਨਾ ਪੈਂਦਾ ਬਾਜ। ਉਸ ਕੌਮ ਦੀਆਂ ਚਿੜੀਆਂ ਨੂੰ ਫਿਰ ਬਣਨਾ ਪੈਂਦਾ ਬਾਜ। ਉਸ ਕੌਮ ਦੀਆਂ ਚਿੜੀਆਂ ਨੂੰ ਫਿਰ ਬਣਨਾ ਪੈਂਦਾ ਬਾਜ। ਸੱਚ ਜਦੋਂ ਫਾਂਸੀ ਤੇ ਚੜ੍ਹ ਜੇ, ਚੋਰੀ ਉਚੱਕਾ ਮੰਦਰੀ ਵੜ ਜੇ। ਹਾਂ, ਸੱਚ ਜਦੋਂ ਫਾਂਸੀ ਤੇ ਚੜ੍ਹ ਜੇ, ਚੋਰੀ ਉਚੱਕਾ ਮੰਦਰੀ ਵੜ ਜੇ, ਖਲਕਤ ਆਣ ਚੁਰਾਹੇ ਖੜ੍ਹ ਜੇ ਹੋ, ਖਲਕਤ ਆਣ ਚੁਰਾਹੇ ਖੜ੍ਹ ਜੇ, ਕੋਈ ਨਾ ਸੁਣੇ ਆਵਾਜ਼। ਉਸ ਕੌਮ ਦੀਆਂ, ਉਸ ਕੌਮ ਦੀਆਂ ਚਿੜੀਆਂ ਨੂੰ ਫਿਰ ਬਣਨਾ ਪੈਂਦਾ ਬਾਜ। ਉਸ ਕੌਮ ਦੀਆਂ ਚਿੜੀਆਂ ਨੂੰ ਫਿਰ ਬਣਨਾ ਪੈਂਦਾ ਬਾਜ। ਉਸ ਕੌਮ।